ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਚੜ੍ਹਦੀ ਕਲਾ।
ਠੀਕ ਹੈ ਜੀ। ਤੇ ਬਾਕੀ ਜਿਹੜੀ ਕੱਲ੍ਹ ਵਾਲੀ ਆਪਣੀ ਗੱਲ ਸੀ ਮਾਸਟਰ ਜੀ, ਵਿੱਚ ਰਹਿ ਗਈ ਸੀ ਬਾਈ ਮੇਜਰ ਵਾਲੀ, ਤਾਇਆ ਮੇਜਰ।
ਹੂੰ ਹੂੰ ਹੂੰ
ਮੇਜਰ ਦੇ ਇੱਕ ਬੇਟਾ ਹੈ ਨਹੀਂ ਸੀ।
ਹੂੰ
ਜਦੋਂ ਨਾ ਬੰਦੇ ਦੇ ਬੇਟਾ ਨਾ ਨਾ ਹੋਵੇ, ਬੰਦੇ ਨੂੰ ਦੀਂਦਾ ਕੁਛ ਨਹੀਂ, ਉਹਦਾ ਵਾਕਈ ਯਾਰ ਭਵਿੱਖ ਹੈ ਜਿਹੜਾ ਉਹ ਧੁੰਦਲਾ ਹੋ ਜਾਂਦਾ।
ਹਾਂਜੀ। ਹੂੰ ਹੂੰ
ਉਹ ਫਿਰ ਸੋਚਦਾ ਯਾਰ ਵੀ ਮੰਨ ਲਾ ਯਾਰ ਬਹੁਤ ਕੁਛ ਹੈ ਯਾਰ, ਕੀ ਕਰਨਾ ਯਾਰ।
ਹੂੰ ਹੂੰ
ਦੇਖੋ ਕਿੱਡੀ ਆਸ ਹੁੰਦੀ ਹੈ ਇੱਕ ਬੇਟੇ ਦੀ, ਬੇਟੇ ਦੀ ਖਾਤਰ ਜੀ ਤੋੜ ਮਿਹਨਤ ਕਰਦਾ ਇੱਕ ਬਾਪ ਵੀ ਮੈਂ ਕਮਾਈ ਕਰਾਂ।
ਹੂੰ ਸਹੀ ਗੱਲ ਆ ਜੀ। ਹੂੰ ਕਮਾਈ ਕਰਾਂ।
ਮੇਜਰ ਨੇ ਇਸ ਤਰੀਕੇ ਨਾਲ ਕਮਾਈ ਕਰੀ ਹੈ ਜੀ ਕਿ ਇੰਦੌਰ ਦੇ ਵਿੱਚ ਬੰਦੇ ਦਾ ਨਾਂ ਗੂੰਜਦਾ ਸੀ।
ਹੂੰ ਹੂੰ
ਉਹਨੇ ਇੱਕ ਢਾਬਾ ਕਰਿਆ ਬਹੁਤ ਛੋਟੇ ਲੈਵਲ ਤੇ, ਢਾਬੇ ਤੇ ਫਿਰ ਉਹਨਾਂ ਨੇ ਉਦੋਂ ਠੇਕੇ ਹੁੰਦੇ ਸੀ ਡੋਡਿਆਂ ਦੇ, ਠੇਕਾ ਲਿਆ, ਨਾਲ ਸ਼ਰਾਬ ਵਾਲੀ ਫੈਕਟਰੀ ਚਲਾਈ ਜੀ।
ਹੂੰ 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 ਹੂੰ
ਠੀਕ ਹੈ, ਟਰੱਕ ਭਰਦੇ ਸੀ ਡੋਡਿਆਂ ਦੇ, ਟਰੱਕ ਹੀ ਭਰਦੇ ਸੀ ਉੱਥੋਂ ਸ਼ਰਾਬ ਦੇ ਮਾਸਟਰ ਜੀ।
ਹੂੰ
ਤੇ ਪੂਰਾ ਸਿਰਾ ਕੰਮ ਸੀ ਬੰਦੇ ਦਾ।
ਹੂੰ
ਤੇ ਸਾਹਮਣੇ ਆਏ ਗੋਦਾਮ ਪਏ ਹੁੰਦੇ ਸੀ, ਪੁਰਾਣੀਆਂ ਫੈਕਟਰੀਆਂ ਬੰਦ, ਸਾਰੀ ਦਾ ਹੀ ਸੌਦਾ ਮਾਰ ਲਿਆ ਜੀ।
ਹੂੰ ਹੂੰ
ਮਤਲਬ ਉਹਦਾ ਇਕੱਲਾ ਹੀ ਸੀ,
ਹੂੰ
ਉਹਦਾ ਜਵਾਈ ਆਉਂਦਾ ਹੁੰਦਾ ਸੀ ਕਿਤੇ ਕਿਤੇ, ਉੜੀਸਾ 'ਚ ਡਿਊਟੀ ਸੀ, ਕਿਤੇ ਦਿੱਲੀ ਹੁੰਦੀ ਸੀ ਅਡਵਾਨੀ ਨਾਲ, ਹਨਾ।
ਹੂੰ ਹੂੰ
ਫਿਰ ਉਹ ਉੜੀਸਾ 'ਚ ਡੀ ਐਸ ਪੀ ਲਾਤਾ ਕਾਲਾ ਦੋਧਰ ਵਾਲਾ, ਪਿੱਛੇ ਡੈਥ ਹੋਈ ਬਾਈ ਦੀ, ਬੜਾ ਹੋਣਹਾਰ ਬੰਦਾ ਸੀ ਬਹੁਤ ਜ਼ਿਆਦਾ।
ਹੂੰ ਹੂੰ
ਤੇ ਉਹ ਨਾ
ਹੂੰ
ਜਦੋਂ ਮੈਂ ਗਿਆ ਉੱਥੇ,
ਹੂੰ
ਉਦੋਂ ਸਾਡੀ ਜਾਣ ਪਛਾਣ ਬਹੁਤ ਘੱਟ ਸੀ।
ਅੱਛਾ ਜੀ।
ਲੱਕੀ ਨੱਥੂਆਣੇ ਵਾਲਾ ਹੁਣ ਕੈਨੇਡਾ ਬੈਠਾ ਸੀ, ਦੋਨੇ ਭਰਾ ਬਣੇ ਹੋਏ ਸੀ।
ਹੂੰ ਹਾਂਜੀ।
ਮੈਨੂੰ ਤਾਂ ਲੱਕੀ ਲੈ ਕੇ ਗਿਆ ਸੀ। ਮਤਲਬ ਸਾਡਾ ਪਿਆਰ ਬਹੁਤ ਬਣ ਗਿਆ, ਪਿਆਰ ਸਾਡੇ ਤੱਕ ਬਣ ਗਿਆ।
ਹੂੰ
ਮੰਨ ਲਾ ਜਿਹੜੇ ਵਿੱਚ ਬੰਦੇ ਸੀ ਉਹਨਾਂ ਨੂੰ ਹਾਜ਼ਮ ਨਹੀਂ ਆਉਂਦਾ ਸੀ। ਉਹ ਇਹ ਗੱਲ ਸੋਚਦੇ ਸੀ ਯਾਰ ਇਹ ਕੱਲ੍ਹ ਆਇਆ, ਆਏ ਆ ਜਾਵਾਂ ਯਾਰ, ਇਹ ਵਿੱਚ ਸਾਡੇ ਡੰਡਾ ਬਣਦਾ ਜਾਂ ਸਾਡੇ ਮੂਹਰੇ ਜਾਂਦਾ, ਹਨਾ। ਮਤਲਬ ਉਹ ਇਹ ਚੀਜ਼ ਸੋਚਦਾ ਸੀ ਕਿ ਦਿਨ ਕੱਟਣ ਆਇਆ, ਵੀ ਇਹ ਕੋਈ ਕੰਮ ਕਰਨ ਨਹੀਂ ਆਇਆ, ਵੀ ਇਹ ਤਾਂ ਸੈਟਿੰਗ ਆ ਗਈ ਤੇ ਇਹਨੇ ਚਲਿਆ ਜਾਣਾ। ਉਹ ਇਹ ਸੋਚਦੇ ਸੀ ਕਿ ਸਾਨੂੰ ਪਿੱਛੇ ਕਰੂਗਾ, ਮੈਂ ਪਿੱਛੇ ਕਰਕੇ ਲੈਣਾ ਕੀ ਸੀ।
ਹੂੰ
ਉਹਨਾਂ ਨੇ ਸਾਰਾ ਕੰਮ ਹੀ ਮਾਸਟਰ ਜੀ ਮੇਰੇ ਤੇ ਸਿੱਟਤਾ।
ਹੂੰ
ਜੇ ਕੋਈ ਗੱਲ ਹੋਣੀ ਕਹਿਣਾ ਲੱਕੜਾਂ ਤਾਰੀ ਲਿਆਊ ਵੱਢ ਕੇ। ਮੈਂ ਕਹਿਣਾ ਯਾਰ ਦਿਨ ਕੱਟਣੇ ਆਪਾਂ ਨੂੰ ਤਾਂ ਲਿਆਉਣੀਆਂ ਹੀ ਪੈਣੀਆਂ ਮਾਣਾ।
ਹੂੰ ਹੂੰ
ਮਾਸਟਰ ਜੀ ਲੱਕੜਾਂ ਤੱਕ ਵੱਢ ਕੇ ਲਿਆਉਂਦਾ ਸੀ ਮੈਂ।
ਹੂੰ ਅੱਛਾ ਜੀ।
ਉੱਥੇ ਸ਼ਰਾਬ ਆਪਦੀ ਕੱਢਦੇ ਹੁੰਦੇ ਸੀ ਐਮਪੀ 'ਚ।
ਹੂੰ
ਉਹਨਾਂ ਨੇ ਸ਼ਰਾਬ ਪਾਤੀ ਤੇ ਉੱਥੇ ਸੱਪ ਵੜ ਗਏ ਦੋ ਬਹੁਤ ਵੱਡੇ।
ਹੂੰ
ਮੈਨੂੰ ਨਹੀਂ ਪਤਾ ਸੀ ਉਹ 'ਚ ਕੋਈ ਸ਼ਰਾਬ 'ਚ ਡੰਡਾ ਮਾਰ ਨਾ ਜਾਵੇ, ਹਿਲਾਉਂਦੇ ਨਹੀਂ ਹੁੰਦੇ ਉਹਨੂੰ, ਉਹਨੂੰ ਕੋਈ ਹਿਲਾਉਣ ਨਾ ਜਾਵੇ।
ਹੂੰ ਹੂੰ ਹੂੰ
ਕਹਿੰਦੇ ਆਪਾਂ ਨਹੀਂ ਆਉਣਾ ਅੰਦਰ, ਕਹਿੰਦੇ ਸੱਪ ਆ।
ਹੂੰ।
ਹੈ ਵੀ ਜੋੜਾ ਖਤਰਨਾਕ ਸੀ ਉਹ।
ਹੂੰ।
ਉਹ ਚੌਂਕੀਦਾਰ ਨੂੰ ਪਤਾ ਸੀ ਸਾਡੇ ਢਾਬੇ ਵਾਲੇ ਨੂੰ, ਪ੍ਰੀਤਮ ਸੀ ਚੌਂਕੀਦਾਰ, ਇੰਦੌਰ ਹੀ ਰਹਿੰਦਾ ਉਹਦਾ ਪਰਿਵਾਰ।
ਹੂੰ। ਹੂੰ।
ਜਦੋਂ ਉਹ ਉੱਠਦਾ ਸੀ ਨਾ ਰਾਤ ਨੂੰ, ਕਿਉਂਕਿ ਚੌਂਕੀਦਾਰ ਦਾ ਕੰਮ ਤਾਂ ਰਾਤ ਨੂੰ ਦਿਨੇ ਸੌਣਾ, ਰਾਤ ਨੂੰ ਚੌਂਕੀਦਾਰ ਨੇ ਮੰਜੇ ਤੋਂ ਉੱਠਣਾ ਤੇ ਸੱਪਾਂ ਨੇ ਆ ਕੇ ਮੰਜੇ ਤੇ ਪੈ ਜਾਣਾ।
ਹੂੰ। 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 ਹੂੰ।
ਦੇਖ ਲਓ, ਉਹਨੇ ਦੂਰੋਂ ਡੰਡਾ ਖੜਕਾਉਣਾ ਹੈ।
ਹੂੰ।
ਜਦੋਂ ਦਿਨ ਚੜ੍ਹ ਗਿਆ ਨਾ, ਤੜਕੇ ਪੰਜ ਕੁ ਵਜੇ ਸਾਰਿਆਂ ਨੂੰ ਉਠਾ ਕੇ ਗੱਡੀਆਂ ਵਾਲਿਆਂ ਨੂੰ ਦੂਰੋਂ ਐ ਡੰਡਾ ਖੜਕਾਉਣਾ, ਸੱਪਾਂ ਨੇ ਉੱਤਰ ਕੇ ਆਪਦਾ ਉੱਠ ਜਾਣਾ, ਉਹਨੇ ਮੰਜੇ ਤੇ ਪੈ ਜਾਣਾ।
ਹੂੰ। ਹੂੰ। ਹੈਂ। ਠੀਕ ਆ।
ਤੇ ਉਹ ਜਾਣੇ ਮਤਲਬ ਉਹਨਾਂ ਦੇ ਨੇੜੇ ਕੋਈ ਨਹੀਂ ਜਾਂਦਾ ਡਰਦਿਆਂ ਦੇ, ਉਹ ਕਿਸੇ ਨਾਲ ਗੱਲ ਵੀ ਨਹੀਂ ਸ਼ੇਅਰ ਕਰਦਾ ਸੀ ਵੀ ਯਾਰ ਮੇਰੇ ਨਾਲ ਐਡੀ ਲਿਹਾਜ਼ ਪਾਈ ਬੈਠੇ ਆ।
ਹੈਂ ਹੈਂ। ਹਾਂ, ਕਹਿੰਦੇ ਹੀ ਕੁਛ ਨਹੀਂ ਸੀ।
ਤੇ ਮੈਨੂੰ ਕਹਿੰਦੇ ਅੰਦਰ ਜਾ, ਮੈਂ ਵੜ ਗਿਆ।
ਹਾਂਜੀ।
ਇਹ ਬਾਹਰ ਖੜੇ ਵੇਖਣ ਵੀ ਹੁਣ ਵੀ ਚੀਕ ਮਾਰੂ, ਹੁਣ ਵੀ ਮਾਰੂ।
ਹਾਂ।
ਆਪਾਂ ਨੂੰ ਤਾਂ ਦਿਸੇ ਨਹੀਂ ਕਰਮ ਵਾਲੇ ਬਾਈ, ਆਪਾਂ ਜਿਹੜਾ ਕੋਈ ਕਿਹਾ ਇਹਨਾਂ ਨੇ ਕਰਕੇ ਮੈਂ ਬਾਹਰ ਆ ਗਿਆ।
ਹਾਂ। ਅੱਛਾ ਜੀ।
ਉਹਨੇ ਇਹਨਾਂ ਨੂੰ ਗਾਲਾਂ ਕੱਢੀਆਂ, ਕਹਿੰਦਾ ਆਹ ਕਿਹੜਾ ਤੁਸੀਂ ਓਏ, ਸਾਲੇ ਉਹਦੇ ਨਾਲ ਪਰਿਵਾਰ ਆ, ਜੇ ਕੋਈ ਗੱਲ ਹੋ ਗਈ ਫੇਰ ਉਹ ਤਾਂ ਅੱਗੇ ਦਿਨ ਕੱਟਣ ਆਇਆ।
ਹਾਂ। ਹਾਂ। ਫੇਰ। ਹਾਂ।
ਕਿਉਂਕਿ ਜਿਹੜਾ ਬੰਦਾ ਮੁਸੀਬਤ ਦੇ ਵਿੱਚ ਹੁੰਦਾ ਉਹਦੇ ਤੇ ਮੁਸੀਬਤ ਤੇ ਮੁਸੀਬਤ ਬਹੁਤ ਪੈਂਦੀ ਹੈ।
ਪੈਂਦੀ ਹੈ, ਬਿਲਕੁਲ ਜੀ।
ਇਹ ਕਹਾਣੀ ਸੀ ਨੱਥੂ ਆਣੇ ਦਾ ਮੁੰਡਾ ਹੁੰਦਾ ਸੀ ਇੰਗਲੈਂਡ 'ਚ।
ਅੱਛਾ ਜੀ। ਹੂੰ।
ਦੇਖੋ ਆਪਾਂ ਗਏ ਨੇ ਬਾਹਰ ਚਲਿਆ ਗਿਆ, ਸੈੱਟ ਹੋ ਗਿਆ ਹਨਾ, ਉਹਦੇ ਇੰਗਲੈਂਡ ਵੀ ਨਹੀਂ ਰਾਸ ਆਇਆ।
ਹੂੰ। ਹੂੰ।
ਮਾਸਟਰ ਜੀ ਬੱਚੇ ਸੀ, ਘਰ ਵਾਲੀ ਸੀ, ਮਾਂ ਸੀ।
ਹੂੰ। ਹੂੰ।
ਬੰਦੇ ਨੇ ਇੱਥੋਂ ਇੰਗਲੈਂਡ ਗਿਆ, ਇੰਗਲੈਂਡ ਜਾਂਦੇ ਤੇ ਕਤਲ ਪੈ ਗਿਆ ਜੀ, ਬਿਲਕੁਲ ਝੂਠਾ।
ਹੂੰ। ਹੂੰ। ਹੂੰ।
ਇੱਧਰੋਂ ਪੈਲੀ ਵੇਚ ਵੇਚ ਮਾਂ ਨੇ ਉੱਧਰ ਭੇਜੀ, ਛਡਾਇਆ।
ਹੂੰ। ਹੂੰ।
ਦੇਖੋ ਸਾਰੀ ਪੈਲੀ ਵੇਚ ਗਈ, ਇਕੱਲਾ ਘਰ ਰਹਿ ਗਿਆ।
ਹੂੰ।
ਜਦੋਂ ਉਹਦੀ ਸਾਰੀ ਸੈਟਿੰਗ ਹੋ ਗਈ, ਛੁੱਟ ਗਿਆ, ਇੱਧਰ ਨੂੰ ਆਉਣ ਲੱਗਿਆ, ਘਰ ਵਾਲੀ ਜਵਾਕ ਲੈ ਕੇ ਉੱਠ ਗਈ, ਤਗੜੇ ਘਰੋਂ ਸੀ।
ਹੂੰ। ਹੂੰ। ਹੂੰ।
ਉਹਨਾਂ ਕਿਵੇਂ ਹੁਣ ਇਹਦੇ ਕੋਲੇ ਕੀ ਹੈ।
ਹੂੰ।
ਜਦੋਂ ਤੁਹਾਡੇ ਕੋਲੇ ਕੁਛ ਨਹੀਂ ਨਾ, ਉਦੋਂ ਤੁਹਾਨੂੰ ਕੋਈ ਨਹੀਂ ਪੁੱਛਦਾ।
ਹੂੰ।
ਅੱਜ ਕੱਲ੍ਹ ਕਲਯੁੱਗ ਹੈ ਇਹ, ਇਹਨੂੰ ਕਹਿੰਦੇ ਕਲਯੁੱਗ।
ਹੂੰ। ਹੂੰ।
ਉਹ ਛੱਡ ਕੇ ਚਲੀ ਗਈ, ਉਹ ਕਿਹੜੇ ਮੂੰਹ ਨਾਲ ਪਿੰਡ ਆਵੇ, ਉਹਦੇ ਕੋਲੇ ਕੋਈ ਆਪਸ਼ਨ ਹੀ ਨਹੀਂ ਪਿੰਡ ਆਉਣ ਵਾਲੀ।
ਹੂੰ। ਹੂੰ। ਹੂੰ।
ਉਧਰੋਂ ਉੱਥੇ ਟਰੱਕ ਭਰਿਆ ਖੜਾ, ਡੋਡੇ ਲਾਉਣ ਜਾਣਾ ਗੁਜਰਾਤ ਠੇਕੇ ਤੇ।
ਹੂੰ।
ਗੁਜਰਾਤ 'ਚ ਡਰਾਈ ਏਰੀਆ ਵੀ ਸੀ, ਚੋਰੀ ਵੀ ਲੈਂਦੇ ਸੀ, ਫੜ ਵੀ ਲੈਂਦੇ ਸੀ।
ਹੂੰ।
ਤੇ ਉੱਥੋਂ ਠੇਕੇ ਤੇ ਉਧਰਲੇ ਠੇਕੇਦਾਰ ਆਏ ਮੁਸਲਮਾਨ, ਸੌਦਾ ਕਰਕੇ ਤਾਏ ਨਾਲ ਪੈਸੇ ਦੇ ਗਏ ਜੀ।
ਅੱਛਾ ਜੀ।
ਮੈਂ ਕਿਹਾ ਯਾਰ ਜਿਹੜੇ ਪਹਿਲਾਂ ਪੈਸੇ ਦੇ ਗਏ ਬੰਦੇ ਗਲਤ ਹੈ।
ਹੂੰ।
ਉਹ ਨਹੀਂ ਨਹੀਂ ਤੈਨੂੰ ਨਹੀਂ ਪਤਾ, ਆਇਆ ਜੋ ਫਲਾਨਾ ਐ ਨਹੀਂ ਹੁੰਦਾ।
ਹੂੰ।
ਤੇ ਹੁਣ ਕੋਈ ਨਾਲ ਜਾਣ ਵਾਲਾ ਬੰਦਾ ਨਾ ਮਿਲੇ, ਗੱਡੀ ਭਰੀ ਖੜੀ, ਮੈਨੂੰ ਕਹਿੰਦਾ ਤੂੰ ਲੈ ਜਾ ਇੰਦੌਰ ਤੋਂ ਗੁਜਰਾਤ,
ਹੂੰ। ਹੂੰ। ਹੂੰ।
ਤੂੰ ਲੈ ਜਾ ਕੇ। ਮੈਂ ਕਿਹਾ ਆਪਾਂ ਨਹੀਂ ਜਾਣਾ।
ਹੂੰ। ਹੂੰ।
ਸੂਬਾ ਹੁੰਦਾ ਇਹ ਵਿਚਾਰਾ ਬਾਈ, ਮੇਰੇ ਅੱਜ ਵੀ ਯਾਦ ਆ, ਉਹਦਾ ਟਰੱਕ ਵੀ ਗਿਆ, ਸਾਰਾ ਕੁਛ ਹੀ ਗਿਆ।
ਹੂੰ। ਹੂੰ।
ਐਨ ਜਦੋਂ ਤੁਰਨਾ ਸੀਗਾ ਉਦੋਂ ਇੰਗਲੈਂਡ ਤੋਂ ਆ ਗਿਆ ਸਿੱਧਾ ਢਾਬੇ ਤੇ, ਕਹਿੰਦੇ ਲੈ ਬੰਦਾ ਆ ਗਿਆ।
ਅੱਛਾ ਜੀ। ਹੂੰ।
ਉਹਦੇ ਕੋਲ ਇੰਨਾ ਹੀ ਸਮਾਂ ਸੀ, ਨਹਾ ਲਿਆ ਤੇ ਰੋਟੀ ਖਾ ਲਈ ਤੇ ਟਰੱਕ 'ਚ ਬਿਠਾਤਾ ਯਾਰ ਗੁਜਰਾਤ ਨੂੰ।
ਹੂੰ। ਹੂੰ। ਹੂੰ।
ਉੱਥੇ ਉਹਨਾਂ ਨੇ ਟਰੱਕ ਲਾ ਲਿਆ ਤੇ ਦਸ ਕੁ ਗੱਟੇ ਵਿੱਚ ਪਏ ਰਹਿਣ ਤੇ ਵੀਹ ਤੇ ਦਸ ਵੀਹ ਗੱਟੇ ਜਦੋਂ ਵਿੱਚ ਪਏ, ਉਹ ਕਹਿੰਦੇ ਨਾ ਵੀ ਇਹ ਬਾਅਦ ਚ ਲਾਵਾਂਗੇ, ਗੱਡੀ ਬਾਹਰ ਲੈ ਜਾਓ।
ਹੂੰ। ਹੂੰ।
ਡਰਾਈਵਰ ਸਮਝ ਗਿਆ ਵੀ ਕੰਮ ਖਰਾਬ ਹੋ ਗਿਆ ਤੇ ਉਹਨੇ ਆਖਿਆ ਵੀ ਮਾਰੇ ਗਏ।
ਹੂੰ।
ਉਹ ਕਹਿੰਦਾ ਵੀ ਨਹੀਂ ਯਾਰ, ਤੁਸੀਂ ਲਾ ਲਓ ਇਹ ਵੀ।
ਹੂੰ।
ਕਹਿੰਦਾ ਨਹੀਂ ਨਹੀਂ, ਗਾਂਹ ਲੈ ਜਾ ਤੂੰ। ਉਹਨੇ ਕਿਹਾ ਵੀ ਗਾਂਹ ਵਾਲਾ ਕੰਮ ਤਾਂ ਵੀ ਮਰਾਉਣਗੇ।
ਹੂੰ।
ਉਹ ਕਹਿੰਦਾ ਲੈ ਗੱਲ ਸੁਣ ਲਾ, ਉਹਦਾ ਨਾਂ ਬਬਲੂ ਸੀ। ਕਹਿੰਦਾ ਬਬਲੂ ਚੁਸਤ ਹੋ ਕੇ ਬੈਠੀ।
ਹੂੰ। ਹੂੰ।
ਤੇ ਹੁਣ ਜਿਹੜਾ ਬਾਹਰੋਂ ਬੰਦਾ ਆਇਆ ਉਹ ਰਲਦਾ ਵੀ ਨਹੀਂ, ਉਹ ਇੰਗਲੈਂਡ ਚੋਂ ਆਇਆ ਸੀ।
ਹੂੰ। ਹੂੰ।
ਹੁਣ ਜਿਹੜਾ ਇੱਥੇ ਵਾਲਾ ਤਾਂ ਆਪਣੇ ਵਾਲਾ ਤਾਂ ਹੋਰ ਹਿਸਾਬ ਕਿਤਾਬ ਨਾਲ ਆਉਂਦਾ, ਰੁਲਿਆ ਗੁਲਿਆ ਨਾ, ਉਹ ਹੁਣ ਥੋੜ੍ਹਾ ਜਿਹਾ ਬਣਿਆ ਤਣਿਆ ਜਿਹਾ ਹੁੰਦਾ ਨਾ, ਉਹਦੇ ਕੱਪੜੇ ਵੀ ਉਹ ਸੀਗੇ ਵਿਚਾਰੇ ਦੇ।
ਹੂੰ। ਹਾਂ। ਹੂੰ।
ਤੇ ਉਹ ਭਰਾਵਾ ਜਦੋਂ ਬਾਹਰ ਤੁਰੇ ਆਏ, ਉਹਨੇ ਸੂਬੇ ਨੇ ਸਿੰਗਲ ਰੋਡ ਨੂੰ ਗੱਡੀ ਪਾਈ ਤੇ ਮਗਰ ਪੁਲਿਸ ਦੀ ਗੱਡੀ ਵੇਖ ਲਈ ਉਹਨੇ।
ਅੱਛਾ ਜੀ।
ਉਹਦਾ ਵੀ ਕੰਮ ਕਰਾਤਾ ਜਿਹੜੇ ਦਾ ਡਰ ਸੀ।
ਹੂੰ। ਹੂੰ।
ਉਹ ਕਹਿੰਦਾ ਬਬਲੂ ਮੈਂ ਗੱਡੀ ਮੋੜ ਮੋੜੂ ਤੇ ਭੱਜ।
ਹੂੰ।
ਬਬਲੂ ਵਿਚਾਰਾ ਬਾਹਰਲੇ ਮੁਲਕ ਵਾਲੇ ਹਿਸਾਬ ਨਾਲ ਭੱਜਿਆ ਨਹੀਂ।
ਅੱਛਾ।
ਸੂਬੇ ਨੇ ਮਾਰੀ ਛਾਲ, ਭੱਜ ਕੇ ਇੱਧਰ ਦੀ ਇੱਧਰ ਨਿਕਲ ਕੇ ਤੇ ਗਾਂਹ ਦੀ ਗਾਂਹ,
ਹੈਂ।
ਤੇ ਪੁਲਿਸ ਮਗਰ ਭੱਜੀ ਨਹੀਂ।
ਹੂੰ। ਠੀਕ ਹੈ, ਮਗਰ ਹੀ ਨਹੀਂ ਆਈ।
ਪੁਲਿਸ ਨੇ ਉਹ ਚੱਕ ਲਿਆ ਵਿਚਾਰਾ ਗਰੀਬ।
ਹੂੰ। ਹੂੰ। ਹੂੰ।
ਠੀਕ ਹੈ, ਅਸੀਂ ਧੌਲੇ ਧੱਕੇ ਖਾਂਦੇ, ਜਾਣੀ ਵਿੱਚ ਮੈਂ ਵੀ ਸੀ, ਤੇ ਲਈ ਦੇ ਦੇਈ ਦੇ ਕਿਵੇਂ ਵੀ ਕਰਕੇ ਜੀ ਨਿਕਲ ਗਏ ਤੇ ਉਹ ਚੱਕਿਆ ਗਿਆ ਵਿਚਾਰਾ।
ਹੂੰ।
ਉਹਨਾਂ ਨੂੰ ਐਂ ਲੱਗਿਆ ਵੀ ਮਾਲ ਕੀ ਆ ਬਾਬਾ, ਉਹਨਾਂ ਨੇ ਉਹ ਕੁੱਟਿਆ ਯਾਰ।
ਹੂੰ।
ਉਹ
ਅੱਛਾ ਜੀ।
ਇੱਕ ਤਾਂ ਇੰਗਲੈਂਡ ਚੋਂ ਵਿਚਾਰਾ ਇੰਨਾ ਦੁਖੀ ਹੋ ਕੇ ਆਇਆ ਯਾਰ, ਇੱਕ ਇੱਥੇ ਫਸ ਗਿਆ ਯਾਰ।
ਹੂੰ। ਹੂੰ।
ਤਹਿ ਤੋੜਤੀ ਬਾਈ ਮਾਰ ਮਾਰ ਡਾਂਗਾ ਯਾਰ।
ਅੱਛਾ ਜੀ।
ਫਿਰ ਪਰਚਾ ਦੇ ਕੇ ਅੰਦਰ ਕਰਤਾ।
ਹਾਂ।
ਜਦੋਂ ਅਸੀਂ ਮੁਲਾਕਾਤ ਕਰਨ ਆਏ, ਰੋਣ ਲੱਗ ਗਿਆ, ਕਹਿੰਦਾ ਯਾਰ ਬਹੁਤ ਕੁੱਟਿਆ। ਮੈਂ ਯਾਰ ਕਿਸਮਤ ਮਾੜੀ ਯਾਰ ਬੰਦੇ ਦੀ, ਹਨਾ।
ਹਾਂ, ਸਹੀ ਗੱਲ ਹੈ।
ਦੇਖੋ ਇੰਗਲੈਂਡ 'ਚ ਵੀ ਅੰਦਰ ਤੇ ਇੱਥੇ ਵੀ ਆਉਂਦਾ ਹੀ ਅੰਦਰ।
ਇੱਥੇ ਵੀ ਅੰਦਰ ਹੈ।
ਪਹਿਲਾਂ ਮੈਂ ਤਾਏ ਨਾਲ ਲੜਿਆ, ਮੈਂ ਕਿਹਾ ਯਾਰ ਤੈਨੂੰ ਚਾਹੀਦਾ ਯਾਰ, ਉਹਦੀ ਤਾਂ ਕਿਸਮਤ ਪਹਿਲਾਂ ਹੀ ਡਾਵਾਂ ਡੋਲ ਆ।
ਹਾਂ,
ਜਿਹੜਾ ਇੰਗਲੈਂਡ ਜਾ ਕੇ ਅੰਦਰ ਹੋ ਗਿਆ, ਇੱਥੇ ਦੋ ਨੰਬਰ ਵਾਲੀ ਗੱਡੀ 'ਚ ਤਾਂ ਅੰਦਰ ਹੋਣਾ ਹੀ ਸੀ ਉਹਨੇ, ਹੈਂ।
ਹੋਣਾ ਹੀ ਸੀ। ਕਿੱਡਾ ਗਲਤ ਗੱਲ ਹੈ ਨਾ ਜੀ।
ਹਾਂ, ਤੇ ਫੇਰ ਬਈ ਬਹੁਤ ਦਿਨ ਅੰਦਰ ਰਿਹਾ ਉਹ, ਬਹੁਤ ਟਾਈਮ।
ਅੱਛਾ। ਅੱਛਾ।
ਚਲੋ ਹੌਲੀ ਹੌਲੀ ਜ਼ਮਾਨਤ ਕਰਾਈ, ਗੱਡੀ ਤਾਂ ਆਈ ਨਹੀਂ ਸੀ ਸੂਬੇ ਦੀ, ਗੱਡੀ ਤਾਂ ਅੰਦਰ ਹੀ ਸੀ।
ਹਾਂ। ਹਾਂ।
ਵਿਚਾਰਾ ਉੱਥੋਂ ਛੁੱਟ ਕੇ ਪਿੰਡ ਆ ਕੇ, ਪਿੰਡ ਘਰੇ ਨਹੀਂ ਗਿਆ, ਬਾਹਰ ਹੀ ਫਾਹਾ ਲੈ ਗਿਆ, ਜੀਵਨ ਲੀਲਾ ਹੀ ਸਮਾਪਤ ਕਰ, ਜਿਹਦਾ ਕੋਈ ਵੀ ਨਹੀਂ ਬਾਬਾ ਯਾਰ।
ਹੈ। ਹਾਂ।
ਮੈਂ ਤਾਂ ਕਹਿਣਾ ਕਿ ਪੈਸਾ ਜਿਹੜਾ ਨਾ ਉਹ ਬੜੀ ਵੱਡੀ ਚੀਜ਼ ਆ ਯਾਰ,
ਹਾਂ,
ਪੈਸੇ ਬਿਨਾਂ ਕੋਈ ਨਹੀਂ ਪੁੱਛਦਾ ਯਾਰ।
ਸਹੀ ਗੱਲ ਆ ਜੀ।
ਇਹ ਕਲਯੁੱਗ ਦੇ ਵਿੱਚ
ਹੂੰ, ਪੈਸੇ ਨਾਲ ਹੀ ਆ ਸਾਰਾ ਕੁਛ।
ਤੁਸੀਂ ਕਿੰਨੇ ਮਾੜੇ ਕੰਮ ਕਰੀ ਜਾਂਦੇ ਆ ਪਿੰਡ 'ਚ ਯਾਰ। ਜੇ ਤੁਹਾਡੇ ਕੋਲੇ ਪੈਸਾ, ਤੁਸੀਂ ਬਹੁਤ ਚੰਗੇ ਬੰਦੇ ਆ ਯਾਰ, ਤੁਸੀਂ ਕਿੰਨੀ ਸੇਵਾ ਕਰਦੇ ਆ, ਕਿੰਨਾ ਕੁਛ ਕਰਦੇ ਆ, ਤੁਹਾਡੇ ਕੋਲੇ ਪੈਸਾ ਨਹੀਂ, ਤੁਸੀਂ ਬੇਕਾਰ ਬੰਦੇ ਆ ਯਾਰ।
ਪੈਸਾ, ਸਹੀ ਗੱਲ ਆ ਜੀ। ਬੇਕਾਰ ਬੰਦੇ, ਤੁਹਾਡੀ ਗੱਲ ਨੂੰ ਸੁਣੀ ਜਾਊਗੀ।
ਨਾ ਮੇਰੇ ਨਾਲ ਹੁੰਦੀ ਹੈ,
ਹਾਂ।
ਮਾਂ ਪਿਓ ਯਾਰ ਤੈਨੂੰ ਕਹੂਗਾ ਨਲਾਇਕ ਆ, ਫਲਾਨਾ ਲੰਡਰ ਹੈ, ਜਿੱਦੇ ਤੇਰੇ ਕੋਲੇ ਪੈਸੇ ਆ ਕੇ ਕਹਿਣਗੇ ਹੋਣਹਾਰ ਹੈ।
ਹਾਂ ਹਾਂ, ਸਹੀ ਗੱਲ ਆ। ਹੁਣ ਹਾਂ, ਸਹੀ ਗੱਲ ਹੈ ਜੀ ਮਾਂ।
ਇਹ ਤਾਂ ਹਾਲਾਤ ਹੈ ਦੁਨੀਆ ਦੇ,
ਬਿਲਕੁਲ ਜੀ ਬਿਲਕੁਲ।
ਬਾਹਲੀ ਦੂਰ ਨਹੀਂ ਜਾਂਦੇ, ਘਰੇ ਹੀ ਆਪਾਂ ਲਾ ਲੈਨੇ ਆ।
ਬਿਲਕੁਲ ਜੀ ਬਿਲਕੁਲ, ਪੂੰਜੀਵਾਦੀ ਯੁੱਗ ਆ।
ਅੱਗੇ ਮਾਂ ਪਿਓ ਛੋਟੇ ਵੱਲ ਹੁੰਦਾ ਹੁੰਦਾ ਸੀ, ਆਮ ਜੀ ਗੱਲ ਹੀ ਸੀ।
ਹਾਂ ਹਾਂ।
ਹੁਣ ਮਾਂ ਪਿਓ ਉੱਧਰ ਹੁੰਦਾ ਜਿੱਧਰ ਤਕੜਾ,
ਜਿੱਧਰ ਪੈਸੇ ਆ।
ਦੂਜੇ ਵੱਲ ਨਹੀਂ ਜਾਂਦਾ।
ਹਾਂ, ਬਿਲਕੁਲ।
ਪੈਸਾ ਇੰਨੀ ਕੁ ਅਹਿਮੀਅਤ ਰੱਖਦਾ, ਹਾਲਾਂਕਿ ਸਭ ਨੂੰ ਪਤਾ ਕਿ ਇਹਨੇ ਨਾਲ ਨਹੀਂ ਜਾਣਾ,
ਹਾਂ ਹਾਂ।
ਇਹਨੇ ਨਾਲ ਨਹੀਂ ਜਾਣਾ, ਪਰ ਲੋੜ ਬਹੁਤ ਹੈ।
ਹੂੰ। ਹਾਂ, ਲੋੜ ਬਹੁਤ।
ਕੋਸ਼ਿਸ਼ ਹਰ ਬੰਦਾ ਕਰਦਾ ਕਿ ਨਾਲ ਲਿਜਾਣ ਦੀ, ਕਿ ਮੈਂ ਲੈ ਕੇ ਜਾਊਂ,
ਹਾਂ ਹਾਂ। ਹਾਂ।
ਤੇ ਨਾਲ ਜਾਂਦਾ ਵੀ ਹੈ।
ਹੂੰ।
ਉਹ ਕਿਵੇਂ?
ਕਿਵੇਂ ਜੀ?
ਜਿਹਦੀ ਔਲਾਦ ਸੌਖੀ ਹੈ, ਬੰਦੇ ਦੀਆਂ ਅੱਖਾਂ ਸੌਖੀਆਂ ਮੀਚੀਆਂ ਜਾਂਦੀਆਂ, ਚੱਲ ਯਾਰ ਜਵਾਕ ਸੌਖੇ ਆ।
ਹਾਂ ਹਾਂ। ਹਾਂ, ਸਹੀ ਗੱਲ ਹੈ ਜੀ।
ਜੇ ਹੁਣ ਮਗਰ ਘਰ ਵਾਲੀ ਰਹਿ ਗਈ, ਬੇਟਾ ਰਹਿ ਗਿਆ, ਜਿਵੇਂ ਹੁਣ ਮੇਰੇ ਵਰਗੇ ਕੋਲੇ ਕੁਛ ਨਹੀਂ, ਘਰ ਹੀ ਹੈ, ਤੇ ਯਾਰ ਫਿਕਰ ਕਿੰਨਾ ਯਾਰ, ਜੇ ਮੈਨੂੰ ਵਿੱਚ ਵਿਚਾਲੇ ਕੁਛ ਹੋ ਗਿਆ ਇਹ ਕੀ ਕਰਨਗੇ,
ਹਾਂ ਹਾਂ। ਕਿੰਨਾ ਫਿਕਰ। ਇਹ ਬੱਚਾ ਕੀ ਕਰੂਗਾ? ਹਾਂ
ਇਹ ਵੀਹ ਪੱਚੀ ਲੱਖ ਕਰਜ਼ਾ ਕਿੱਥੋਂ ਲਾਉਣਗੇ, ਫਿਕਰ ਕਿੰਨਾ ਹੁੰਦਾ।
ਹਾਂ। ਕਿੰਨਾ ਫਿਕਰ, ਹਾਂਜੀ।
ਤੇ ਜੇ ਇਹੀ ਕਿਤੇ ਜਵਾਕ ਕੋਲੇ ਚਾਰ ਪੈਸੇ ਹੋਣ, ਜਵਾਕ ਦਾ ਕੰਮ ਚੱਲਦਾ ਹੋਵੇ, ਬੰਦਾ ਸੌਖਾ।
ਹਾਂ ਹਾਂ, ਬੰਦਾ ਸੌਖਾ, ਸਹੀ ਗੱਲ ਆ ਜੀ।
ਇਸ ਕਰਕੇ ਉਹ ਨਾਲ ਹੀ ਜਾਂਦਾ
ਹਾਂ, ਸਹੀ ਗੱਲ ਆ ਜੀ।
ਇੱਕ ਹਿਸਾਬ ਨਾਲ, ਠੀਕ ਹੈ ਨਾ, ਕਿਉਂਕਿ ਬੰਦੇ ਨੂੰ ਮਗਰ ਧਿਆਨ ਨਹੀਂ ਰਹਿੰਦਾ,
ਹਾਂ ਹਾਂ, ਵੀ ਪੈਸੇ ਬਿਨਾਂ ਤਾਂ ਬੰਦਾ ਬੇਫਿਕਰ ਨਾਲ ਮਰ ਵੀ ਨਹੀਂ ਸਕਦਾ।
ਮਰ ਵੀ ਨਹੀਂ ਸਕਦਾ।
ਹਾਂ
ਪੈਸਾ ਇੱਕ ਐਡੀ ਚੀਜ਼ ਹੈ ਕਿ ਐਡਾ ਕੁ ਫਿਕਰ ਆ ਉਹਦਾ, ਮਰਨ ਵੇਲੇ ਵੀ ਜਾਨ ਸੌਖੀ ਨਹੀਂ ਨਿਕਲਦੀ ਜੇ ਜੇਬ 'ਚ ਪੈਸੇ।
ਹੂੰ ਹੂੰ ਹੂੰ, ਸਹੀ ਗੱਲ ਆ ਜੀ।
ਜੇ ਪੈਸੇ ਹੋਣਗੇ ਤਾਂ ਘਰੇ ਹਸਪਤਾਲ ਲੈ ਜਾਣਗੇ ਯਾਰ, ਅੱਜ ਕੱਲ੍ਹ ਕੋਈ ਨਹੀਂ ਤੁਰਦਾ ਲੈ ਕੇ।
ਹੂੰ ਹੂੰ
ਮੇਰਾ ਦਿਲ ਇਹੋ ਜਿਹਾ ਮਾਸਟਰ ਜੀ, ਮੈਂ ਯਾਰ ਦੇਖ ਹੀ ਨਹੀਂ ਸਕਦਾ ਯਾਰ, ਨਾ ਮੈਂ ਨਾ ਮੇਰੇ ਘਰ ਵਾਲੀ, ਤੁਹਾਨੂੰ ਤਾਂ ਪਤਾ ਯਾਰ, ਠੀਕ ਹੈ।
ਹੂੰ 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 ਹੂੰ। ਹਾਂ, ਸਹੀ ਗੱਲ ਆ ਜੀ।
ਆ ਜਿਹੜਾ ਹੁਣ ਬਾਈ ਕਮੈਂਟ ਕਰਦਾ ਹੁੰਦਾ, ਪਤਾ ਨਹੀਂ ਕੀ ਆ ਉਹ, ਠੱਗ ਹੈ ਜੀ, ਚੋਰ ਹੈ ਜੀ।
ਹਾਂ ਹਾਂ ਹਾਂ, ਕਹੀ ਚੱਲ।
ਮੈਂ ਕਿਹਾ ਕਹੀ ਚੱਲ ਯਾਰ, ਤੇਰੇ ਕਹਿਣ ਨਾਲ ਹੀ ਠੱਗ ਬਣ ਜਾਂਗੇ ਯਾਰ, ਤੂੰ ਸਾਹਮਣੇ ਆ ਕੇ ਕਹਿ, ਫੇਰ ਤੈਨੂੰ ਕਹੀਏ ਕੌਣ ਆ ਤੂੰ, ਹੈ ਨਾ, ਅਸੀਂ ਕੀ ਜਾਣਦੇ ਕੌਣ ਆ ਯਾਰ, ਕਹੀ ਚੱਲ।
ਹਾਂ ਹਾਂ, ਸਹੀ ਗੱਲ। ਕੌਣ ਆ ਕੌਣ ਆ, ਹਾਂ।
ਬਾਬੇ ਨਾਨਕ ਨੂੰ ਨਹੀਂ ਚੰਗਾ ਕਿਹਾ, ਮੈਂ ਕੀ ਚੀਜ਼ ਹੈ ਯਾਰ,
ਬਿਲਕੁਲ ਜੀ, ਲੋਕਾਂ ਦਾ ਕੰਮ ਆ ਜੀ ਕਹਿਣਾ।
ਹੈ ਨਾ।
ਹਾਂ
ਇਹ ਤੇ ਫਲ ਵਾਲੇ ਦਰਖਤ ਨੂੰ ਪੱਥਰ ਵੱਜਦੇ ਹੀ ਆ, ਇਹ ਗੱਲ ਪੱਕੀ ਹੈ।
ਹਾਂ, ਬਿਲਕੁਲ ਜੀ ਬਿਲਕੁਲ।
ਸਾਡੇ ਭਰਾ ਜਵਾਬ ਵੀ ਦੇਈ ਜਾਂਦੇ ਆ, ਜਿਉਂਦੇ ਵਸਦੇ ਰਹਿਣ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਉਹਨਾਂ ਨੂੰ, ਠੀਕ ਹੈ।
ਹਾਂ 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 ਹਾਂ, ਉਹ ਜਵਾਬ ਵੀ ਦੇਈ ਜਾਂਦੇ ਫੈਨ।
ਤੇ ਯਾਰ ਜਿਹੜੇ ਚਾਰ ਬੰਦਿਆਂ ਨੇ ਸੇਵਾ ਕਰੀ ਹੈ, ਜਦੋਂ ਆਪਾਂ ਸੇਵਾ ਕਰਦੇ ਸੀ ਉਹਨਾਂ ਨੇ ਕਿਤੇ ਸੁਣਾਇਆ ਵੀ ਨਹੀਂ,
ਹਾਂ।
ਤੇ ਆਪਾਂ ਨੂੰ ਸਹੁੰ ਆ ਜੇ ਕਿਤੇ ਆਪਾਂ ਜੋੜੇ ਹੋਣ ਪੈਸੇ ਉਹ ਘਰੇ, ਕਾਹ ਤੋਂ ਯਾਰ ਕਿਸੇ ਦਾ ਪੈਸਾ ਆਪਾਂ ਘਰੇ ਰੱਖੀਏ, ਠੀਕ ਹੈ।
ਹੂੰ। ਸਹੀ ਗ- ਬਿਲਕੁਲ ਜੀ ਬਿਲਕੁਲ। ਹਾਂ, ਨਾਲੇ ਜੋ ਉਹ 'ਚ ਜੁੜਨਾ ਵੀ ਕੀ ਸੀਗਾ ਜੀ।
ਹਾਂ ਯਾਰ, ਉਹ ਤੇ ਖਰਚਾ ਕਰਨਾ ਆਪਾਂ ਯਾਰ, ਠੀਕ ਹੈ ਨਾ।
ਹਾਂ, ਬਿਲਕੁਲ ਜੀ। ਹਾਂ।
ਆਪਾਂ ਤਾਂ ਆਪ ਦਾ ਸੋਨਾ ਨਹੀਂ ਛਡਾਇਆ ਯਾਰ ਅਜੇ ਤੱਕ, ਦੁਬਾਰਾ ਫੇਰ ਉੱਥੇ ਦੀ ਉੱਥੇ ਜਾ ਵੜਿਆ ਹੈ।
ਹੂੰ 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 ਹੂੰ।
ਆਪਾਂ ਕੀ ਯਾਰ ਕਿਸੇ ਦਾ ਪੈਸਾ ਖਾ ਲਾਂਗੇ।
ਸਹੀ ਗੱਲ ਆ ਜੀ।
ਕਾਹ ਤੋਂ ਖਾਵਾਂਗੇ?
ਹਾਂ।
ਪਰ ਪੈਸੇ ਦੀ ਲੋੜ ਬਹੁਤ ਹੈ।
ਹਾਂ, ਬਿਲਕੁਲ।
ਇਸ ਕਰਕੇ ਸਾਰੇ ਭਰਾ ਅੱਜ ਕੱਲ੍ਹ ਮਿਹਨਤ ਕਰੋ ਯਾਰ, ਸਭ ਤੋਂ ਵੱਡੀ ਮਿਹਨਤ ਹੈ।
ਹਾਂ। ਹਾਂ। ਹਾਂ।
ਉਹ ਮੇਜਰ ਨੇ ਕਰੀ ਸੀ, ਫੈਕਟਰੀ ਵੀ ਖਰੀਦ ਲਈ ਉਹਨੇ, ਮਤਲਬ ਕਿ ਬੰਦੇ ਦਾ ਨਾਂ ਚੱਲਦਾ ਸੀ, ਆਲ ਇੰਡੀਆ ਲਾਇਸੈਂਸ, ਨਵੀਂ ਬਲੈਰੋ ਕਢਾ ਲਿਆ ਆ, ਮਤਲਬ ਪੈਸੇ ਦੀ ਕੋਈ ਕਮੀ ਨਹੀਂ।
ਅੱਛਾ ਜੀ। ਹਾਂ, ਮੇਜਰ ਜੀ ਦੀ ਤੁਸੀਂ ਕਹਾਣੀ ਦੱਸਦੇ ਹੈ ਹੈ। ਠੀਕ ਆ ਜੀ। ਹਾਂ। ਹੈ ਹੈ।
ਫਿਰ ਉਹਨੂੰ ਕੁਛ ਕੁ ਬੰਦੇ ਚਿੰਬੜੇ, ਮੇਨ ਜੇ ਨਾਲ ਯਾਰ ਦੋਸਤ, ਉਹਨਾਂ ਨੂੰ ਆਏ ਸੀ ਵੀ ਅਸੀਂ ਐਂ ਕਰ ਲਈਏ, ਅਸੀਂ ਐਂ।
ਅੱਛਾ ਜੀ। ਹਾਂ।
ਇਹ ਜਿਹੜਾ ਮਤਲਬ ਕਿ ਢਾਬਾ ਹੈ ਚਲਾਉਣਾ ਹਰ ਇੱਕ ਦੇ ਵੱਸ ਦੀ ਗੱਲ, ਜਿਹੜਾ ਬਾਹਰ ਹੈ।
ਹਾਂ। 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 ਹਾਂ।
ਜਿਵੇਂ ਹੁਣ ਮੇਜਰ ਦਾ ਢਾਬਾ ਚਲਾਉਣ ਦੀ ਆਸ ਸੀ, ਮੈਂ ਉਹਦੇ ਗੁਣਾਂ ਨਾਲ ਚੱਲਦਾ ਸੀ।
ਹੂੰ।
ਮੈਂ ਡਰਾਈਵਰਾਂ ਨੂੰ ਪਾਣੀ ਭਰੋ ਫਿਲਟਰ ਵਾਲਾ, ਪੈਸੇ ਚਾਹੀਦੇ ਲੈ ਜਾਓ, ਕਿਹੜੀ ਚੀਜ਼ ਚਾਹੀਦੀ ਦੱਸੋ, ਮਿਸਤਰੀ ਚਾਹੀਦਾ ਲੈ ਜਾਓ, ਹਾਜ਼ਰ ਹਾਂ, ਠੀਕ ਹੈ।
ਹੂੰ। ਹੂੰ। ਹੂੰ।
ਕੋਈ ਦੁੱਖ ਤਕਲੀਫ ਨਹੀਂ ਆਉਣ ਦਿੰਦਾ ਸੀ। ਮੈਂ ਕਿਸੇ ਗੱਡੀ ਵਾਲੇ ਨੂੰ ਨਹੀਂ ਮੋੜਿਆ, ਮੈਂ ਕੋਈ ਕਹਿ ਹੀ ਨਹੀਂ ਸਕਦਾ ਯਾਰ ਬਾਬੇ ਨੇ ਮੈਨੂੰ ਜਵਾਬ ਦਿੱਤਾ ਸੀ।
ਹੂੰ। ਹੂੰ।
ਹਾਂ, ਜਿਹਨੇ ਪਹਿਲਾਂ ਹੀ ਜ਼ਿਆਦੇ ਪੈਸੇ ਦੇਣੇ ਆ, ਖੜਨੋਂ ਹਟ ਗਿਆ, ਅੱਜ ਲੋੜ ਪਈ ਤੋਂ ਆ ਗਿਆ, ਉਹਨੂੰ ਜ਼ਰੂਰ ਕਈ ਵਾਰੀ ਜਵਾਬ ਦਿੱਤਾ ਉਹ, ਤੇ ਨਹੀਂ ਮੈਂ ਉਹਨਾਂ ਨੂੰ ਵੀ ਨਹੀਂ ਦਿੱਤਾ।
ਹੂੰ। ਹੂੰ।
ਇੱਕ ਬੰਦੇ ਤੋਂ ਮੈਂ ਪੈਸੇ ਲੈਣੇ ਸੀਗੇ ਜਿਹਤੋਂ ਆਪਾਂ ਡੇਢ ਲੱਖ ਲੈਣਾ, ਅੱਜ ਵੀ ਲੈਣਾ, ਤੇ ਉਹਦੀ ਗੱਡੀ ਉਤਰ ਗਈ ਥੱਲੇ, ਇੱਕ ਦਿਨ ਆਪ ਹੀ ਆ ਗਿਆ।
ਹੂੰ। ਹੂੰ। ਹੂੰ।
ਮੈਂ ਕਿਹਾ ਅੱਜ ਕੀੜੀ ਦੇ ਘਰੇ ਨਰੈਣ ਕਿਵੇਂ ਖੜਦੇ ਹੁੰਦੇ, ਤੂੰ ਸੁੱਤਾ ਪਿਆ ਹੁੰਦਾ।
ਹੂੰ।
ਮੈਂ ਕਿਹਾ ਨਹੀਂ,
ਹਾਂ।
ਮੈਂ ਸੁੱਤਾ ਹੀ ਪਿਆ ਨਹੀਂ। ਮੈਂ ਕਿਹਾ ਮੈਂ ਤਾਂ ਲੰਘਦੀਆਂ ਵੇਖੀਆਂ ਗੱਡੀਆਂ ਤੇਰੀਆਂ, ਅੱਜ ਕਿਵੇਂ?
ਹੂੰ।
ਤੇ ਕੱਚਾ ਜਾ ਕੇ ਕਹਿੰਦਾ ਗੱਡੀ ਉਤਰ ਗਈ ਮਗਰ।
ਹੂੰ।
ਮੈਂ ਕਿਹਾ ਤਾਂ ਹੀ ਆਇਆ ਨਾ।
ਹੂੰ। ਹੂੰ।
ਫੇਰ ਵੀ ਮੈਂ ਸੱਤ ਅੱਠ ਹਜ਼ਾਰ ਰੁਪਏ ਲਾ ਕੇ ਕਢਾ ਕੇ ਆਇਆ।
ਹੂੰ।
ਉਹ ਕੰਮ ਮੇਜਰ ਦਾ ਹੁੰਦਾ ਸੀ, ਪੀਓ ਜਿੰਨੀ ਪੀਣੀ ਦਾਰੂ, ਖਾਓ ਪੀਓ ਐਸ਼ ਕਰੋ, ਕੋਈ ਪੈਸਾ ਨਹੀਂ, ਜਾਓ ਉਧਰ ਬੈਠਿਆ ਕਰੋ ਜਿਹਨੇ ਪੈਸੇ ਦੇਣੇ।
ਹੂੰ। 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 ਹੂੰ।
ਜਿਹੜਾ ਮਗਰ ਆ ਗਿਆ ਉਹ ਮੇਰੇ ਕੋਲੇ ਘਰੇ ਆਇਆ, ਇਹੋ ਜਿਹਾ ਬੰਦਾ ਸੀ ਉਹ।
ਹਾਂ। ਹਾਂ।
ਤੇ ਹੁਣ ਦੂਜੇ ਆ ਗਏ, ਹੁਣ ਉਹਨਾਂ ਦੇ ਦਿਲ ਏਡੇ ਏਡੇ ਸੀ,
ਹਾਂ। ਹਾਂ।
ਮਤਲਬ ਉਹ ਬਸ ਉਹੀ ਗੱਲ ਹੋ ਗਈ, ਹੈਲੋ ਕਿੰਨੀਆਂ ਰੋਟੀਆਂ ਪਾਈ ਦੀਆਂ ਤੂੰ?
ਹਾਂ।
ਪੰਜ ਲਾਈਆਂ ਯਾਰ, ਛੇ ਹੈ, ਛੇ ਹੈ ਯਾਰ, ਚਾਹ ਦੇ ਕੱਪ ਵੀ ਤਿੰਨ ਦੋ ਹੀ ਲਈ ਜਾਂਦੇ ਯਾਰ, ਤੂੰ ਕਰੇਗਾ ਕਾਮਯਾਬ।
ਹਾਂ। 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 ਹਾਂ।
ਫਿਰ ਉਹ ਗੱਡੀ ਕਿੱਥੇ ਖੜਦੀ ਪਈ?
ਕਿੱਥੇ ਖੜਨ ਦੀ, ਸਹੀ ਗੱਲ ਆ ਜੀ।
ਇਹ ਤਾਂ ਐਡਾ ਦਿਲ ਕਰਨਾ ਪੈਂਦਾ, ਲੈ ਗਿਆ ਤਾਂ ਲੈ ਗਿਆ, ਖਾ ਗਿਆ ਤਾਂ ਖਾ ਗਿਆ, ਠੀਕ ਹੈ।
ਹਾਂ। ਲੈ ਗਿਆ, ਖਾ ਗਿਆ, ਸਹੀ ਗੱਲ ਆ ਜੀ।
ਉਹ ਗੁਰੂ ਦਾ ਲੰਗਰ ਸਮਝ ਕੇ ਫਿਰ ਢਾਬਾ ਚਲਾਉਣਾ ਪੈਂਦਾ।
ਹਾਂ, ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਕਰਨੀਆਂ ਪੈਂਦੀਆਂ।
ਫਿਰ ਉਹ ਢਾਬੇ ਬੰਦ ਹੋ ਗਏ।
ਹਾਂ।
ਮੇਜਰ ਤਾਂ ਆ ਗਿਆ, ਪਰ ਉਹ ਜਿੰਨਾ ਚਿਰ ਰਿਹਾ ਉਹਨਾਂ ਚਿਰ ਬਬਰੇ ਨੇ ਦਹਿਸ਼ਤ ਪਾਈ ਰੱਖੀ
ਹਾਂ। ਹੈਂ। ਫੁੱਲ ਦਹਿਸ਼ਤ ਸੀਗੀ ਜੀ।
ਫੁੱਲ। ਪਰ ਮੇਰਾ ਲਹੂ ਪੀਤਾ ਦੱਬ ਕੇ ਉਹਨਾਂ ਨੇ ਬਈ।
ਹੈਂ। ਹੈਂ।
ਮੈਂ ਕਹਿੰਦਾ ਯਾਰ ਬੰਦੇ ਨੂੰ ਇਹ ਨਹੀਂ ਹੈਗਾ ਜਿਵੇਂ ਅੱਜ ਕੱਲ੍ਹ ਕਾਵੜ ਕਾਵੜੀਏ ਜਾਂਦੇ ਨਾ ਕਾਵੜ ਲੈਣ।
ਹਾਂਜੀ।